ਇਹ ਦੁਨੀਆ ਬੜੀ ਵਾਈਗੁਰਜੀ ਦਾ ਖਾਲਸਾ ਵਾਈਗੁਰਜੀ ਕੀ ਫਤਿਹ ਦਾਸ ਸ਼ਰਮਨਦੀਪ ਸਿੰਘ ਮੰਗੂ ਮੱਠ ਇਸ ਟਾਈਮ ਮੈਂ ਹੁੱਲੜ ਪੀਜੇ ਵਾਲਿਆਂ ਦੀ ਦੁਕਾਨ ਤੇ ਜਲੰਧਰ ਆਇਆ ਹੋਇਆ ਆ ਜੋ ਕਿ ਇਹ ਸਰਦਾਰਾਂ ਦੇ ਨਾਮ ਦੇ ਉੱਤੇ ਕਲੰਕ ਨੇ ਇਹਨਾਂ ਨੇ ਪਹਿਲਾਂ ਵੀ ਬੜੀ ਮਾੜੀ ਹਰਕਤ ਕੀਤੀ ਸੀ ਆਪਣੀ ਜਿਹੜੀ ਵਾਈਫ ਸੀ ਉਹਦੇ ਅੰਗਾਂ ਦੀ ਪ੍ਰਦਰਸ਼ਨ ਕੀਤੀ ਸੀ ਤੇ ਹੁਣ ਇਹਨੇ ਇੰਨੀ ਕੁ ਮਾੜੀ ਹਰਕਤ ਕੀਤੀ ਆ ਵੀ ਇੱਕ ਇਹਨੇ ਵੀਡੀਓ ਪਾਈ ਆ ਜਿਹਦੇ ਵਿੱਚ ਇਹਨੇ ਕਿਹਾ ਇਹ ਦੁਨੀਆ ਬੜੀ ਮੈਂ ਮਤਲਬ ਸ਼ਬਦ ਨਹੀਂ ਲੈ ਸਕਦਾ ਦੁਨੀਆ ਬੜੀ ਠੀਕ ਹੈ ਇਹਨੇ ਸਾਰੀ ਦੁਨੀਆ ਨੂੰ ਕਹਿਤਾ ਮੈਂ ਉਹ ਪੁੱਛਣਾ ਚਾਹੁੰਨਾ ਵੀ ਜਿਹੜੇ ਇਹਦੀ ਫੇਵਰ ਦੇ ਵਿੱਚ ਬੰਦੇ ਆਏ ਸੀ ਇਹਨੇ ਉਹਨਾਂ ਨੂੰ ਵੀ ਕਿਹਾ ਤੇ ਆਪਣਾ ਜਿਹੜਾ ਇਹ ਆ ਸੰਸਾਰ ਆ Hindu Muslim Sikh ईसाई ਅਸੀਂ ਸਾਰੇ ਭਾਈ ਭਾਈ ਮਤਲਬ ਸਾਰਿਆਂ ਨੂੰ ਇਹਨੇ ਕਹਿਤਾ ਇਹ ਦੁਨੀਆ ਬੜੀ ਭੈਣ ਚੋ ਤਾਂ ਦੁਨੀਆ ਦੇ ਸਾਰੇ ਆ ਜਾਂਦੇ ਨੇ ਤੇ ਮੈਂ ਇੱਕ ਤਾਂ ਸਪਸ਼ਟੀਕਰਨ ਲੈਣ ਆਇਆ ਵੀ ਤੂੰ ਕਿਹਨਾਂ ਨੂੰ ਕਹਿਆ ਵੀ ਦੁਨੀਆ ਬੜੀ ਭੈਣ ਚੋਦਾ ਵੀ ਤੂੰ ਕੰਮ ਕਿੱਦਾਂ ਦੇ ਕਰ ਰਹੇ ਆਂ ਸਰਦਾਰਾਂ ਦੇ ਨਾਮ ਦੇ ਉੱਤੇ ਤੂੰ ਕਲੰਕਾਂ ਪਹਿਲਾਂ ਤਾਂ ਤੂੰ ਐਡਾ ਮਾੜਾ ਕੰਮ ਕੀਤਾ ਉਦੋਂ ਬਾਅਦ ਤੂੰ ਹੁਣ ਇੱਕ ਪੱਗ ਬਣ ਕੇ ਫੇਰ ਤੂੰ ਕਹਿੰਦਾ ਵੀ ਦੁਨੀਆ ਬੜੀ ਇਹ ਭੈਣ ਚੋਦਾ ਤੇ ਇਸ ਕਰਕੇ ਮੈਂ ਉਹਦਾ ਸਪਸ਼ਟੀਕਰਨ ਲੈਣ ਆਇਆ ਤੇ ਮੈਂ ਇੱਥੇ ਆਇਆ ਹੋਇਆ ਤੇ ਜਿਆ ਹੋਇਆ ਜੈਪੁਰ ਤੇ ਇਸ ਇੱਥੇ ਬੈਠੇ ਆਂ ਜਦ ਤੱਕ ਉਹ ਹੁੰਦਾ ਨਹੀਂ ਆ ਤੇ ਜਦੋਂ ਤੱਕ ਉਹ ਹੁੰਦਾ ਨਹੀਂ ਹੈ ਸਪਸ਼ਟੀਕਰਨ ਲੈ ਕੇ ਉਹਦੀ ਪੁੱਛਣਾ ਵੀ ਉਹਦੀ ਮਨਸਾ ਕੀ ਆ ਉਹ ਚਾਹੁੰਦਾ ਕੀ ਆ ਠੀਕ ਹੈ ਨਾ ਜੀ ਵਾਈ ਬਜੀ ਤੱਕ ਆ ਸਾਡੀ ਕੋਈ ਪਿਛੇ ਨਾ ਕੋਈ ਫੋਨ ਤੇ ਗੱਲਬਾਤ ਯਾਰ ਮੇਰੇ ਉਹਨਾਂ ਤੁਹਾਨੂੰ ਨਹੀਂ ਮੇਰੀ ਇਹਨਾਂ ਦੇ ਜਿਹੜਾ ਸਟਾਫ ਆ ਸਟਾਫ ਦੇ ਨਾਲ ਗੱਲਬਾਤ ਹੋਈ ਆ ਸਟਾਫ ਨੂੰ ਮੈਂ ਕਿਹਾ ਮੈਂ ਤਾਂ ਵੀ ਉਹਨਾਂ ਦਾ ਨੰਬਰ ਤੋਂ ਕਹਿੰਦੇ ਜੀ ਸਾਡੇ ਕੋਲ ਨੰਬਰ ਹੈ ਨਹੀਂ ਦਾ ਨੰਬਰ ਇਹਨਾਂ ਦੇ ਕੋਲ ਹੁੰਦੇ ਆ ਇਹਨਾਂ ਨੂੰ ਐ ਵੀ ਇਹ ਨਿੰਗ ਸਿੰਘ ਆਏ ਨੇ ਚਿੱਲਜਣਗੇ ਪਰ ਇਹਨਾਂ ਨੂੰ ਇਹ ਨਹੀਂ ਪਤਾ ਹੈਗਾ ਵੀ ਤੁਸੀਂ ਜਿਹੜੀ ਵੀਡੀਓ ਪਾਈ ਆ ਉਹਦਾ ਮੈਸੇਜ ਕਿੱਥੇ ਤੱਕ ਗਿਆ ਆ ਠੀਕ ਹੈ ਨਾ ਕਿਉਂਕਿ ਇਹ ਹੈ ਵੈਰ ਦਾ ਬੰਦਾ ਆ ਇਹਨੇ ਜਿਹੜਾ ਮੈਸੇਜ ਗਿਆ ਆ ਉਹ ਸਰਦਾਰ ਪੱਗ ਵਾਲਾ ਬੰਦਾ ਕਹਿ ਰਿਹਾ ਇਹਦੇ ਵਿੱਚ ਸਾਡੀ ਤੇ ਸਰਦਾਰਾਂ ਦੀ ਜਿਹੜੀ ਸ਼ਬੀ ਆ ਬਹੁਤ ਖਰਾਬ ਹੋ ਰਹੀ ਆ ਇਸ ਕਰਕੇ ਮੈਂ ਆ ਕੇ ਨੂੰ ਪੁੱਛਣ ਆਇਆ ਵੀ ਤੂੰ ਇਹਦਾ ਸ਼ਬਦ ਕਿਉਂ ਲੇ? ਇਹ ਕਿਉਂ ਬੋਲਿਆ ਤੂੰ ਬੱਚ ਮੇਲੇ ਮੇਲੇ ਦੀ ਵੀਡੀਓ ਬਾਰੇ ਦੁਨੀਆ ਨੂੰ ਹੱਥ ਜੋੜ ਕੇ ਲੋਕਾਂ ਨੂੰ ਕਹਿ ਰਹੇ ਸੀ ਕਿ ਇਹ ਵੀਡੀਓ ਡਿਲੀਟ ਕਰ ਦੋ ਨਾ ਫਿਰ ਇਸ ਤਰ੍ਹਾਂ ਦਾ ਬਿਲਕੁਲ ਮੈਂ ਜਿੱਥੇ ਤੱਕ ਮੇਰਾ ਆਪਣਾ ਮਾਈਂਡ ਆ ਵੀ ਇਹ ਹੈ ਨਾ ਸਰਦਾਰ ਨਹੀਂ ਸਰਦਾਰਾਂ ਦੇ ਨਾਮ ਤੇ ਕਲੰਕ ਆ ਇਹ ਬਿਗ ਬੋਸ ਦੇ ਵਿੱਚ ਜਾਣਕਾਰ ਨੇ ਇਹਨਾਂ ਨੇ ਪਹਿਲਾਂ ਅੰਗ ਪ੍ਰਦਰਸ਼ਨ ਕੀਤੇ ਆ ਉਸ ਤੋਂ ਬਾਅਦ ਤੁਸੀਂ ਦੇਖ ਲਓ ਵੀ ਲੜਕੀਆਂ ਦੇ ਜਿਹੜੇ ਬੋਲਰ ਵੱਲ ਜ਼ਿਆਦਾ ਹੁੰਦੇ ਨੇ ਲੜਕੇ ਦੇ ਬੋਲਰ ਇੰਨੇ ਨੇ ਕਿਉਂਕਿ ਹੱਲੇ ਵੀ ਲੋਕਾਂ ਨੂੰ ਪਤਾ ਵੀ ਨਹੀਂ ਫਿਰ ਉਹਦਾ ਇਦਾਂ ਦੀ ਹਰਕਤ ਕਰੂਗਾ ਤੇਜ਼ ਕਰਕੇ ਮੈਂ ਕਹਿੰਦਾ ਵੀ ਸਰਦਾਰਾਂ ਦੇ ਨਾਂ ਦੇ ਉੱਤੇ ਇਹ ਕਲੰਕਾ ਵੀ ਸਾਨੂੰ ਤਾਂ ਸ਼ਰਮ ਆਉਂਦੀ ਐ ਨੂੰ ਸਰਦਾਰ ਕਹਿੰਦੇ ਬਾਬਾ ਜੀ ਅਸੀਂ ਇਤਰਾ ਤੁਹਾਨੂੰ ਡਕਾਲ ਤੇ ਬੈਠੇ ਨੂੰ ਜਿੰਡੀ ਨੂੰ ਮਿਲਦੇ ਨਹੀਂ ਤੁਹਾਨੂੰ ਨੇ ਬੈਠੇ ਕੀ ਰਹੂਗੇ ਐਸੀ ਘੰਟਾ ਦੋ ਢੀਕਾਂਗੇ ਉਸ ਤੋਂ ਬਾਅਦ ਫਿਰ ਅੱਗ ਬਾਬੇ ਤੁਹਾਨੂੰ ਕਿਵੇਂ ਬਾਬੇ ਤੁਹਾਨੂੰ ਕਿਵੇਂ ਪਤਾ ਲੱਗਾ ਕਿ ਜੈਪੁਰ ਗਏ ਬਈ ਇੱਥੇ ਵਿਹਲੇ ਸੁਣੋ ਹਾਂਜੀ ਤੁਹਾਨੂੰ ਕਿਵੇਂ ਪਤਾ ਲੱਗਾ ਜੈਪੁਰ ਗਏ ਬੇ ਬਾਬਾ ਜੀ ਵੀਡੀਓ ਵਾਇਰਲ ਹੋ ਰਹੀ ਹੈ ਸਾਨੂੰ ਲੋਕਾਂ ਨੇ ਪਾਈ ਆ ਵੀਡੀਓ ਸਾਨੂੰ ਸਾਡੀ ਹੁਣ ਉਹਨਾਂ ਦੇ ਫੋਨ ਨੇ ਗੱਲ ਨਹੀਂ ਉਹਨਾਂ ਦੇ ਨਾਲ ਕੋਈ ਗੱਲ ਨਹੀਂ ਉਹਨਾਂ ਦੇ ਸਟਾਫ ਜਿਹੜੀ ਉਹਨਾਂ ਦੀ ਦੁਕਾਨ ਆ ਥੱਲੇ ਜੈਪੁਰ ਗਏ ਜੈਪੁਰ ਗਏ ਆ ਉਹਨਾਂ ਦੇ ਸਟਾਫ ਨੂੰ ਕਿਹਾ ਵੀ ਉਹਨਾਂ ਨਾਲ ਗੱਲ ਕਰੋ ਉਹਨਾਂ ਨੂੰ ਪੁੱਛੋ ਵੀ ਤੁਹਾਡਾ ਕੀ ਮਾਨਸਿਕਾ ਤੁਹਾਡੀ ਕੀ ਕਹਿੰਦੀ ਤੁਸੀਂ ਕਿਉਂ ਪਾਈ ਆ ਇਹ ਕਿਹੜੀ ਦੁਨੀਆ ਨੂੰ ਕਿਹਾ ਤੁਸੀਂ ਕਿ ਠੀਕ ਆ ਨਾ ਵੀ ਤੁਸੀਂ ਕਿਹਨਾਂ ਨੂੰ ਕਿਹਾ ਹਾਂਜੀ